Red FM news ਤੇ ਤੁਹਾਡਾ ਸਵਾਗਤ, ਮੈਂ ਸ਼ੁਭਕਰਮਨ ਸਿੰਘ ਧਾਲੀਵਾਲ। ਜੈਕਸਨਪੋਰਟ ਪਲਾਜ਼ੇ ਦੇ ਵਿੱਚ ਇੱਕ ਬ੍ਰੇਕ ਐਂਡ ਐਂਟਰ ਦਾ ਮਾਮਲਾ ਸਾਹਮਣੇ ਆਇਆ ਹੈ। ਸਾਡੇ ਨਾਲ ਨੇ ਸਰਦਾਰ ਪ੍ਰਿਤਪਾਲ ਸਿੰਘ ਗਿੱਲ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਵੀ ਐਗਜ਼ੈਕਟਲੀ ਜੈਕਸਨਪੋਰਟ ਪਲਾਜ਼ੇ ਦੇ ਵਿੱਚ ਹੋਇਆ ਕੀ, ਉਹਨਾਂ ਦੀ ਸ਼ਾਪ ਨੂੰ ਟਾਰਗੇਟ ਕੀਤਾ ਗਿਆ ਸੀ, ਕਿਹੜੀ ਇਹ ਸ਼ਾਪ ਹੈ, ਕਿੰਨੇ ਵਜੇ ਇਹ ਘਟਨਾ ਵਾਪਰੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਰੈਡ FM ਤੇ ਤੁਹਾਡਾ।
ਤੁਹਾਡਾ ਸਵਾਗਤ ਹੈ ਜੀ ਧਾਲੀਵਾਲ ਸਾਹਿਬ, ਜਿਹੜਾ ਤੁਸੀਂ ਸਾਡੇ ਇਹ ਔਖੇ ਮੌਕੇ 'ਤੇ ਸਾਡਾ ਪੱਖ ਸੁਣਨ ਸਾਡੇ ਕੋਲੇ ਪਹੁੰਚੇ ਹੋ। ਬਹੁਤ ਬਹੁਤ ਧੰਨਵਾਦ red FM ਦਾ।
ਜੀ ਗਿੱਲ ਸਾਹਿਬ, ਤੁਹਾਡੀ ਪਹਿਲੇ ਦੁਕਾਨ ਦਾ ਨਾਮ ਦੱਸਿਓ ਜੀ, ਤੇ ਚੋਰੀ ਕਿਹਾ ਜਾ ਰਿਹਾ ਵੀ ਚੋਰੀ ਹੋਈ ਹੈ, ਕਿੰਨੇ ਵਜੇ ਇਹ ਘਟਨਾ ਵਾਪਰੀ ਹੈ, ਤੁਹਾਨੂੰ ਕਦੋਂ ਪਤਾ ਲੱਗਿਆ?
ਠੀਕ ਹੈ ਜੀ, ਸਾਡੇ ਸ਼ਾਪ ਦਾ ਨਾਮ ਹੈਗਾ ਜੀ Quality Tiffin and Snacks, unit 360, building number 10 980, Jacksonport plaza ਵੱਜਦਾ ਨੇ ਇਹ। ਤੇ ਇਹ ਸਾਡੇ ਅਸੀਂ ਜਦੋਂ ਇੱਥੇ ਮਾਰਨਿੰਗ ਆਏ ਆ, ਸਾਡੇ ਮੈਂ ਸਟਾਫ ਨੂੰ ਛੱਡਣ ਆਉਣਾ, 8 ਵਜੇ ਇੱਥੇ ਪਹੁੰਚ ਜਾਂਦੇ ਹਾਂ ਅਸੀਂ। ਤੇ ਅਸੀਂ ਦੇਖਿਆ ਕੁੜੀਆਂ ਨੇ ਸਾਡੀਆਂ ਨੇ ਵੀ ਜਿਹੜਾ ਸਾਡਾ ਗੇਟ ਦਾ ਗਲਾਸ ਆ ਟੁੱਟਿਆ ਪਿਆ ਹੈ। ਤੇ ਮਗਰ ਪਿੱਛੇ ਮੈਂ ਆਉਂਦਾ ਸੀਗਾ ਦੂਸਰੀ ਗੱਡੀ 'ਚ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਅੰਕਲ ਆਹ ਗੱਲ ਹੋ ਗਈ ਹੈ ਨਾ। ਤੇ ਅਸੀਂ ਇੱਥੇ ਰੁਕ ਗਏ, ਰੁਕ ਕੇ ਅਸੀਂ ਸਲਾਹ ਕਰਕੇ ਆਪਸ ਵਿੱਚ ਅਸੀਂ ਪੁਲਿਸ ਨੂੰ ਕਾਲ ਕੀਤੀ ਤੇ ਪੁਲਿਸ ਨੇ ਸਾਨੂੰ ਕਿਹਾ ਵੀ ਤੁਸੀਂ ਐਂਟਰ ਨਹੀਂ ਹੋਣਾ ਅੰਦਰ। ਅਸੀਂ ਬਾਹਰ ਖੜੇ ਰਹੇ ਹਾਂ, ਤਕਰੀਬਨ 10, 10:15 ਦੇ ਕਰੀਬ ਪੁਲਿਸ ਆਇਆ ਇੱਕ ਉਹਨਾਂ ਦਾ ਬੰਦਾ, ਤੇ ਉਹਨਾਂ ਨੇ ਫਿਰ ਅਸੀਂ ਗੇਟ ਖੋਲ੍ਹ ਕੇ ਅੰਦਰ ਗਏ ਹਾਂ ਤੇ ਅੰਦਰ ਅਸੀਂ ਜਾ ਕੇ ਸਾਰਾ ਦੇਖਿਆ ਤਾਂ ਟਿੱਲ ਉੱਥੋਂ ਗਾਇਬ ਸੀਗੀ ਸਾਡੀ, ਟਿੱਲ ਲੈ ਕੇ ਚੱਕ ਕੇ ਉਹ। ਤੇ ਜਦੋਂ ਅਸੀਂ CCTV ਕੈਮਰੇ ਚੈੱਕ ਕੀਤੇ ਨੇ ਤਾਂ ਉਹ ਤਕਰੀਬਨ 3:43 ਮਿੰਟ ਤੇ ਮਾਰਨਿੰਗ ਟਾਈਮ ਐਂਟਰ ਹੋਇਆ ਤੇ 15-20 ਸੈਕਿੰਡ ਦੇ ਵਿੱਚ ਉਹਨੇ ਆਪਦਾ ਟਿੱਲ ਚੱਕ ਕੇ ਤੇ ਪਹਿਲਾਂ ਉਹਨੇ ਇੱਧਰ ਸਾਈਡ ਤੇ ਗੱਡੀ ਲਾਈ, ਆਪਦੇ ਗੱਡੀ 'ਚ ਆਇਆ, ਗੱਡੀ ਆਉਂਦੀ ਦਿੰਦੀ ਆ ਵੀਡੀਓ 'ਚ, ਤੇ ਲਾ ਕੇ ਉੱਥੋਂ ਪੱਥਰ, ਜਦੋਂ ਇੱਥੇ ਗੇਟ ਤੇ ਆਇਆ ਪੱਥਰ ਲੈ ਕੇ ਹੀ ਆਇਆ, ਹੱਥ 'ਚ ਉਹਦੇ ਪੱਥਰ ਸੀ। ਇੱਕ ਵਾਰੀ ਉਹਨੇ ਗੇਟ 'ਚ ਪੱਥਰ ਮਾਰਿਆ, ਸ਼ੀਸ਼ਾ ਟੁੱਟਿਆ ਨਹੀਂ। ਦੂਸਰੀ ਵਾਰ ਫੇਰ ਮਾਰਿਆ, ਉਹ ਅੰਦਰ ਸਾਡੇ ਫ੍ਰੀਜ਼ਰ ਪਿਆ ਉੱਥੇ ਤਾਈਂ ਗਿਆ ਤੇ ਫਰਸ਼ ਤੇ ਸਾਰੇ ਨਿਸ਼ਾਨ ਵੀ ਪਏ ਹੋਏ ਆ ਉੱਦਾਂ ਹੀ। ਤੇ ਫਰਿੱਜ ਉਹਦੇ ਫ੍ਰੀਜ਼ਰ 'ਚ ਲੱਗਿਆ ਜਾ ਕੇ, ਉਹ ਸ਼ੀਸ਼ਾ ਟੁੱਟ ਗਿਆ ਤੇ ਅੰਦਰ ਗਿਆ ਉਹਨੇ, CCTV ਕੈਮਰੇ 'ਚ ਕੈਦ ਹੋਇਆ ਅੰਦਰਲੇ 'ਚ ਵੀ ਤੇ ਬਾਹਰਲੇ 'ਚ ਵੀ, ਤੇ ਉਹਨੇ ਜਾ ਕੇ ਟਿੱਲ ਕੱਢੀ ਆਪਦੀ ਉੱਥੋਂ ਜੀ, ਵਾਪਸ ਚਲਿਆ ਗਿਆ ਉਹ।
ਕਿੰਨਾ ਕੁ ਨੁਕਸਾਨ ਕਰ ਗਿਆ? ਜਿਵੇਂ ਮੈਂ ਇੱਕ ਵਾਰ ਆਪਣੇ ਸਾਰੇ ਦਰਸ਼ਕਾਂ ਨੂੰ ਦਿਖਾ ਵੀ ਦਈਏ, ਆਹ ਵਾਲਾ ਸ਼ੀਸ਼ੇ ਦੀ ਗੱਲ ਕਰ ਰਹੇ ਆ ਸਰਦਾਰ ਸਾਹਿਬ, ਇਹਦੇ ਪਿੱਛੇ ਤੁਸੀਂ ਦੇਖ ਸਕਦੇ ਹੋ ਵੀ ਪੂਰਾ ਇਹ ਵੱਡਾ ਸ਼ੀਸ਼ਾ ਦਰਵਾਜ਼ਾ ਸੀਗਾ, ਇਹ ਸ਼ੀਸ਼ਾ ਉਹਨੇ ਪੱਥਰ ਨਾਲ ਤੋੜਿਆ ਹੈਗਾ, ਫਿਰ ਉਹ ਐਂਟਰ ਕੀਤਾ। ਤੇ ਤੁਸੀਂ ਕਹਿ ਰਹੇ ਹੋ ਸਾਰੀ ਖੇਡ, ਸਾਰੀ ਜਿਹੜੀ ਚੋਰੀ ਦਾ ਮਾਮਲਾ ਸਿਰਫ 16-17 ਸੈਕਿੰਡ ਲੱਗੇ?
ਹਾਂ, 16 ਤੋਂ 20 ਸੈਕਿੰਡ ਦੇ ਵਿੱਚ ਵਿੱਚ ਉਹ ਸਾਰਾ ਕੁਝ ਕਰਕੇ ਉਹ ਫਰਾਰ ਹੋ ਗਿਆ ਜੀ ਦੁਆਰ ਤੇ। ਹਾਂਜੀ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ, ਕਿੰਨੇ ਕੁ ਪੈਸੇ ਲੈ ਗਿਆ ਜਾਂ ਅੰਦਰ ਕੀ ਕੁਝ ਲੈ ਕੇ ਗਿਆ ਜੀ?
ਅੰਦਰ ਜੀ ਹੋਰ ਕੁਝ ਨਹੀਂ ਚੱਕਿਆ ਉਹਨੇ, ਇਕੱਲੀ ਟਿੱਲ ਚੱਕੀ ਆ। ਤੇ ਉਹ ਨਹੀਂ ਅਸੀਂ ਸਿਰਫ ਆਪਣੇ ਟਿੱਲ 'ਚ ਆਪਣੇ ਸਾਡੀ ਆਪਣੇ ਚਿੱਲ ਵਗੈਰਾ ਹੀ ਹੁੰਦੀ ਆ 10-20 ਡਾਲਰ ਦੀ। ਉਸ ਕੱਲ੍ਹ ਅਸੀਂ ਜ਼ਿਆਦਾ ਬਿਜੀ ਕਰਕੇ ਕੁੜੀਆਂ, ਮੈਂ 8:15 ਚਲਿਆ ਗਿਆ ਸੀ, ਕੁੜੀਆਂ ਜ਼ਿਆਦਾ ਬਿਜੀ ਕਰਕੇ ਜਿਹੜੇ ਸਾਡੇ ਕੈਸ਼ ਪਿਆ ਸੀ ਉਹ 700 ਤੋਂ ਲੈ ਕੇ ਤਕਰੀਬਨ 1000 ਕੁ ਡਾਲਰ ਤੱਕ ਹੋ ਸਕਦਾ ਵੀ ਜਿਹੜਾ ਉਹ ਕੱਲ੍ਹ ਚੱਕਣਾ ਭੁੱਲ ਗਈਆਂ, ਨਹੀਂ ਲੈ ਕੇ ਗਈਆਂ, ਉਹ ਸਾਡਾ ਨੁਕਸਾਨ ਹੋ ਗਿਆ, ਚਲਿਆ ਗਿਆ ਜੀ।
ਕਿਸ ਤੇ ਸ਼ੱਕ ਪੈਂਦਾ ਹੈ ਜੀ ਕੋਈ? ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਲੱਗਦਾ ਵੀ ਇਹ ਰੈਂਡਮ ਘਟਨਾ ਸੀ, ਇੱਕ ਰੈਂਡਮ ਬੰਦਾ ਆਇਆ, ਉਹ ਆ ਕੇ ਤੋੜ ਕੇ ਤੁਹਾਡਾ ਚੋਰੀ ਕਰਕੇ ਲੈ ਗਿਆ, ਤੁਹਾਨੂੰ ਕਿਸ ਤੇ ਸ਼ੱਕ ਵੀ ਪੈਂਦਾ?
ਨਹੀਂ ਜੀ, ਸਾਨੂੰ ਸ਼ੱਕ ਕਿਸੇ ਤੇ ਨਹੀਂ, ਸਾਡੇ ਕਿਸੇ ਪੁਰਾਣੇ ਇੰਪਲਾਈ ਤੇ ਨਹੀਂ, ਕਿਸੇ ਹੁਣ ਵਾਲੇ ਤੇ ਨਹੀਂ, ਨਾ ਸਾਡੀ ਕਿਸੇ ਨਾਲ ਜਿੱਦ ਬਹਿਸ ਆ ਕੋਈ। ਇਹ ਰੈਂਡਮ ਹੀ ਲੱਗਦਾ ਜੀ, ਜਾਂ ਕੋਈ ਡਰੱਗੀ ਲੱਗਦਾ, ਜਾਂ ਕੋਈ ਛੋਟਾ ਮੋਟਾ ਪੇਸ਼ੇਵਰ ਚੋਰ ਆ ਜੀ, ਜਿਹੜਾ ਸਿਰਫ ਉਹਨੇ ਹੋਰ ਕੋਈ ਨੁਕਸਾਨ ਨਹੀਂ ਸਾਡਾ ਕੀਤਾ, ਸਿਰਫ ਟਿੱਲ ਲੈ ਗਿਆ ਚੱਕ ਕੇ। ਇਸ ਕਰਕੇ ਸਾਨੂੰ ਕਿਸੇ ਤੇ ਹੋਰ ਸ਼ੱਕ ਨਹੀਂ ਹੈਗੀ।
ਜੈਕਸਨਪੋਰਟ ਦਾ ਪਲਾਜ਼ਾ ਇਹ ਵੱਜਦਾ, ਜਿਵੇਂ ਤੁਸੀਂ ਦੱਸਿਆ ਕਾਫੀ ਬਿਜ਼ੀ ਪਲਾਜ਼ਾ ਇਹ, ਬਹੁਤ ਜ਼ਿਆਦਾ ਲੋਕਾਂ ਦੀ ਆਵਾਜਾਈ ਹੈ। ਤੇ ਹੁਣ ਸਿਕਿਉਰਿਟੀ ਨੂੰ ਲੈ ਕੇ ਕੋਈ ਗੱਲਬਾਤ ਚੱਲ ਰਹੀ ਹੈ ਤੁਹਾਡੀ ਇੱਥੇ ਪਲਾਜ਼ੇ ਦੇ ਵਿੱਚ ਕੋਈ ਐਸੋਸੀਏਸ਼ਨ ਹੈਗੀ ਹੈ?
ਨਹੀਂ ਜੀ, ਕੋਈ ਐਸੋਸੀਏਸ਼ਨ ਨਹੀਂ ਬਣੀ ਇੱਥੇ। ਦੋ ਤਿੰਨ ਵਾਰੀ ਇਹਨਾਂ ਨੂੰ ਸਾਡੇ ਜਿਹੜੇ ਨਾਲ ਯੂਨਿਟ ਨੇ ਇਹਨਾਂ ਨੂੰ ਅਪੀਲ ਕੀਤੀ ਆ, ਬੇਨਤੀ ਕੀਤੀ ਆ ਵੀ ਆਪਾਂ ਕੋਈ ਆਪਦੀ ਐਸੋਸੀਏਸ਼ਨ ਬਣਾਈਏ, ਕੋਈ ਆਪਦੇ ਖਰਚੇ ਤੇ ਸਿਕਿਉਰਿਟੀ ਗਾਰਡ ਅਸੀਂ ਰਾਤ ਨੂੰ ਇੱਥੇ ਰੱਖੀਏ। ਲੇਕਿਨ ਜਿਸ ਨਾਲ ਬੀਤ ਜਾਂਦੀ ਆ ਉਹਨੂੰ ਪਤਾ, ਤੇ ਬਾਕੀ ਕੱਲ੍ਹ ਨੂੰ ਰੱਬ ਨਾ ਕਰੇ ਕਿਸੇ ਹੋਰ ਨਾਲ ਵੀ ਇਹ ਘਟਨਾ ਹੋ ਸਕਦੀ ਆ। ਅੱਜ ਸਾਡੇ ਨਾਲ ਹੋ ਗਈ, ਕੱਲ੍ਹ ਨੂੰ ਤਾਂ ਸਾਰਿਆਂ ਨੂੰ ਚਾਹੀਦਾ ਵੀ ਸਾਨੂੰ ਐਸੋਸੀਏਸ਼ਨ ਆਪਦੀ ਬਣਾਉਣੀ ਚਾਹੀਦੀ ਆ ਤੇ ਆਪਦੀ ਰਾਖੀ ਕਰਨੀ ਚਾਹੀਦੀ ਆ।
ਇਕੱਠੇ ਕਿਉਂ ਨਹੀਂ ਹੋ ਰਹੇ ਲੋਕ ਐਸੋਸੀਏਸ਼ਨ ਵਾਸਤੇ? ਕਿ ਕਿੱਥੇ ਤੁਹਾਨੂੰ ਲੱਗਦਾ ਵੀ ਕਮੀ ਰਹਿ ਰਹੀ ਹੈ ਜਾਂ ਲੋਕਾਂ ਨੂੰ ਕਿਹੜੀ ਗੱਲ ਹੈ ਜਿਹੜੀ ਐਸੋਸੀਏਸ਼ਨ ਬਣਾਉਣ ਤੋਂ ਰੋਕ ਰਹੀ ਹੈ?
ਐਸੋਸੀਏਸ਼ਨ ਬਣਾਉਣ ਤੋਂ ਤਾਂ ਇਹੀ ਰੋਕ ਰਹੀ ਆ ਜੀ, ਹਾਲੇ ਜਿਹਦੇ ਨਾਲ ਨਹੀਂ ਹੁੰਦੀ ਜੀ ਉਹਨੂੰ ਇਹ ਸਮਝਦਾ ਵੀ ਮੇਰੇ ਨਾਲ ਨਹੀਂ ਹੋਣੀ ਇਹ ਗੱਲ। ਜਿਹਦੇ ਨਾਲ ਹੋ ਜਾਂਦੀ ਆ ਉਹਨੂੰ ਇਹ ਲੱਗਣ ਲੱਗ ਜਾਂਦਾ ਵੀ ਮੇਰੇ ਨਾਲ ਦੁਬਾਰਾ ਤੇ ਵੀ ਹੋ ਸਕਦੀ ਆ। ਇਸ ਲਈ ਹੁਣ ਅਸੀਂ ਫੇਰ ਅੱਜ ਬੇਟੇ ਨੂੰ ਮੈਂ ਮੇਰੇ ਨੂੰ ਕਿਹਾ ਵੀ ਆਪਾਂ ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਆਪਦਾ ਕੋਈ ਜੋ ਐਸੋਸੀਏਸ਼ਨ ਬਣਾਈਏ, ਆਪਦਾ ਸਿਕਿਉਰਿਟੀ ਗਾਰਡ ਰੱਖੀਏ, ਆਪਦੇ ਖਰਚੇ ਤੇ ਰੱਖੀਏ। ਬਾਕੀ ਤਾਂ ਹੁਣ ਲਾ ਐਂਡ ਆਰਡਰ ਦਾ ਪਤਾ ਹੀ ਆ ਜੀ ਵੀ ਅਮਰੀਕਾ ਵਾਲੇ ਤੇ ਪੰਜਾਬ ਵਾਲੇ ਹਾਲ ਅੱਜ ਇੱਥੇ ਹੁੰਦੇ ਆ। ਅੱਜ ਤਾਂ ਰਾਤ ਨੂੰ ਲੈ ਕੇ ਗਿਆ ਤੇ ਦਿਨੇ ਵੀ ਗਨ ਪੁਆਇੰਟ ਤੇ, ਕੱਲ੍ਹ ਨੂੰ ਇਹ ਸਮਾਂ ਵੀ ਆ ਸਕਦਾ, ਦਿਸ ਰਿਹਾ ਜਾਣੀ ਵੀ ਆਊਗਾ ਜੇ ਲਾ ਐਂਡ ਆਰਡਰ ਦੇ ਇਹੀ ਹਾਲ ਰਿਹਾ।
ਤੁਹਾਨੂੰ ਇੱਥੇ ਆਇਆਂ ਨੂੰ ਕਿੰਨਾ ਚਿਰ ਹੋ ਗਿਆ?
ਅਸੀਂ ਜੀ ਪਹਿਲਾਂ ਬਰੈਂਪਟਨ ਸੀਗੇ ਤੇ ਇੱਥੇ ਅਸੀਂ 2021 ਆਏ ਸੀ, 2021 ਦੇ ਇੱਥੇ ਆਏ ਹੋਏ ਹਾਂ। ਹਾਂਜੀ।
ਤੇ ਓਵਰਆਲ ਕੈਨੇਡਾ ਦੇ ਵਿੱਚ?
ਓਵਰਆਲ ਕੈਨੇਡਾ ਜੀ ਮੇਰੇ ਬੱਚੇ ਨੇ ਜੀ, ਉਹ ਪਹਿਲਾਂ ਦੇ ਆਏ ਨੇ ਤੇ ਮੈਂ ਤੇ ਮੇਰੇ ਮਿਸਿਜ, ਮੈਂ ਉਧਰ ਇੰਡੀਆ ਸਰਵਿਸ ਕਰਦਾ ਸੀ, ਉਧਰ ਰਿਟਾਇਰ ਹੋ ਕੇ ਤੇ ਅਸੀਂ PR ਹੋ ਗਏ ਸੀਗੇ। 2016 'ਚ ਅਸੀਂ ਇੱਥੇ ਆਏ ਸੀਗੇ।
ਤਾਂ ਕਦੇ ਅਜਿਹੀ ਗੱਲਬਾਤ ਕੈਨੇਡਾ ਬਾਰੇ ਸੁਣੀ ਸੀਗੀ ਜਾਂ ਇਹੋ ਜਿਹਾ ਕੁਝ ਦੇਖਣ ਨੂੰ ਜੋ ਹੁਣ ਮਿਲ ਰਿਹਾ, ਕਿਤੇ ਸ਼ੂਟਿੰਗਾਂ ਹੋ ਰਹੀਆਂ, ਕਿਤੇ ਐਕਸਟੋਰਸ਼ਨ ਦੀਆਂ ਧਮਕੀਆਂ, ਤੁਹਾਡੇ ਸਟੋਰ ਤੇ ਵੀ ਅਟੈਕ ਹੋ ਗਿਆ, ਚੋਰੀ ਕਰਕੇ ਲੈ ਗਏ?
ਨਹੀਂ ਜੀ, ਪਹਿਲਾਂ ਤਾਂ ਜਦੋਂ ਆਏ ਆ ਜਦੋਂ ਵੀ ਬਹੁਤ ਵਧੀਆ ਮਾਹੌਲ ਸੀ, ਜਦੋਂ ਇੰਡੀਆ 'ਚ ਸੀਗੇ ਜਦੋਂ ਤਾਂ ਕੈਨੇਡਾ ਇੱਕ ਸੁਪਨਿਆਂ ਦਾ ਦੇਸ਼ ਲੱਗਦਾ ਸੀਗਾ। ਲੇਕਿਨ ਹੁਣ ਪਿਛਲੇ 3-4 ਸਾਲਾਂ ਤੋਂ ਹੌਲੀ ਹੌਲੀ ਸਾਰੇ ਸੁਪਨੇ ਟੁੱਟ ਰਹੇ ਨੇ। ਹਾਂਜੀ।
ਤੇ ਗਿੱਲ ਸਾਹਿਬ, ਪੁਲਿਸ ਨੇ ਕੋਈ ਭਰੋਸਾ ਦਿੱਤਾ ਤੁਹਾਨੂੰ ਵੀ ਉਹ ਕਾਰਵਾਈ ਕਰ ਰਹੇ ਨੇ, ਇਨਵੈਸਟੀਗੇਸ਼ਨ ਕਰ ਰਹੇ ਨੇਗੇ? ਕੁਝ ਤੁਹਾਡੇ ਤੋਂ ਮੰਗਿਆ, ਸਬੂਤ ਸਬਾਤ ਲੈ ਕੇ ਗਏ ਨੇ?
ਹਾਂਜੀ, ਉਹਨਾਂ ਨੇ ਜਦੋਂ ਸਾਨੂੰ ਪੁੱਛਿਆ ਜ਼ਰੂਰ ਆ ਵੀ ਕਿਵੇਂ ਇਹ ਤੁਹਾਡਾ ਕੈ ਵਜੇ ਹੋਇਆ ਸੀ, ਤਾਂ ਕਿਹਾ ਉਹਨਾਂ ਨੂੰ ਦੱਸਿਆ ਵੀ ਅਸੀਂ ਮਾਰਨਿੰਗ ਆ ਕੇ ਦੇਖਿਆ, ਸਾਡਾ ਨੁਕਸਾਨ ਪੁੱਛਿਆ ਉਹਨਾਂ ਨੇ ਵੀ ਕਿੰਨਾ ਹੋਇਆ। ਤੇ ਬਾਕੀ ਉਹਨਾਂ ਨੇ ਫਿਰ ਇਹ ਸਾਨੂੰ ਕਿਹਾ ਵੀ ਤੁਸੀਂ ਜਿਹੜਾ ਵੀਡੀਓ ਆ ਸਾਨੂੰ CCTV ਕੈਮਰੇ ਦੀ ਉਹ ਸੈਂਡ ਕਰ ਦਿਓ। ਮੇਰੇ ਬੇਟੇ ਨੇ ਹੁਣ ਉਹਨਾਂ ਨੂੰ ਵੀਡੀਓ ਸਾਰੀਆਂ ਸੈਂਡ ਕਰਤੀਆਂ ਜੀ।
ਜੀ, ਹੋਰ ਕੁਝ ਕਮਿਊਨਿਟੀ ਨੂੰ ਸੁਨੇਹਾ ਦੇਣਾ ਚਾਹੋਗੇ?
ਕਮਿਊਨਿਟੀ ਨੂੰ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਜੀ ਅਸੀਂ ਬਈ ਇਹੀ ਆ ਜੀ, ਆ ਘਟਨਾਵਾਂ ਘਰਾਂ 'ਚ ਵੀ ਹੋਣ ਲੱਗ ਗਈਆਂ, ਗੱਡੀਆਂ ਚੋਰੀ ਹੋਣ ਲੱਗ ਗਈਆਂ, ਘਰਾਂ ਦੇ ਵੀ ਸ਼ੀਸ਼ੇ ਤੋੜ ਕੇ ਅੰਦਰ ਵੜ ਜਾਂਦੇ ਆ ਤੇ ਸ਼ਾਪਸ ਵੀ ਵੜ ਜਾਂਦੇ ਆ, ਤੇ ਸਾਨੂੰ ਆਪਦੀ ਰਾਖੀ ਆਪ ਕਰਨ ਵੱਲ ਤੁਰਨਾ ਪੈਣਾ, ਕਿਉਂਕਿ ਸਾਨੂੰ ਗੌਰਮੈਂਟ ਤੋਂ ਤਾਂ ਸਾਨੂੰ ਕੋਈ ਆਸ ਨਹੀਂ ਲੱਗਦੀ ਵੀ ਸਾਡੀ ਰਾਖੀ ਇੱਦਾਂ ਕਰੂਗੀ ਉਹ।
ਹੂੰ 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 ਬਹੁਤ ਬਹੁਤ ਧੰਨਵਾਦ ਜੀ ਆਪਣੀ ਸਾਰੀ ਕਹਾਣੀ ਸ਼ੇਅਰ ਕਰਨ ਵਾਸਤੇ, ਤੇ ਤੁਸੀਂ ਕੈਮਰੇ ਦੇ ਅੱਗੇ ਆਏ ਹੋ, ਬੜੀ ਹਿੰਮਤ ਚਾਹੀਦੀ ਹੈ, ਬੜੀ ਜੁਰਤ ਚਾਹੀਦੀ ਹੈ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ। ਸੋ ਕਰਮਨ ਜੀ, ਤੁਹਾਡਾ ਵੀ ਬਹੁਤ ਧੰਨਵਾਦ, ਤੁਹਾਡੇ ਰੈੱਡ ਐਫ ਅਦਾਰੇ ਦਾ ਵੀ ਬਹੁਤ ਧੰਨਵਾਦ, ਜਿਹੜਾ ਸਾਡੇ ਔਖੇ ਸਮੇਂ ਤੁਸੀਂ ਸਾਡੀ ਖਬਰਸਾਰ ਲੈਣ ਲਈ ਸਾਡੇ ਕੋਲੇ ਪਹੁੰਚੇ ਹੋ ਜੀ। ਧੰਨਵਾਦ, ਸ਼ੁਕਰੀਆ ਜੀ।
ਮਿਹਰਬਾਨੀ। Red FM news ਤੋਂ ਸ਼ੁਭਕਰਮਨ ਸਿੰਘ ਧਾਲੀਵਾਲ।